ਹਿੰਦੋਸਤਾਨ ਵੈਲਫੇਅਰ ਬਲੱਡ ਡੋਨਰਸ ਕਲੱਬ ਫਗਵਾੜਾ ਵੱਲੋਂ ਆਪਰੇਸ਼ਨ ਸੰਦੂਰ ਤਹਿਤ ਜ਼ਖਮੀ ਹੋਏ ਫੌਜੀ ਜਵਾਨਾਂ ਦੀ ਖੂਨ ਦੀ ਕਮੀ ਨੂੰ ਪੂਰਾ ਕਰਨ ਦੇ ਮਕਸਦ ਨਾਲ ਸ਼ਹਿਰ ਦੀਆਂ ਸਮੂਹ ਐਨਜੀਓਜ਼ ਦੇ ਸਹਿਯੋਗ ਨਾਲ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ, ਹਲਕਾ ਫਗਵਾੜਾ ਦੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਅਤੇ ਡੀਆਈਜੀ ਬੀਐਸਐਫ ਹੈੱਡਕੁਆਰਟਰ ਜਲੰਧਰ ਡਾਕਟਰ ਸ਼ਿਵ ਕੁਮਾਰ ਹਾਜ਼ਰ ਹੋਏ, ਜਿਨ੍ਹਾਂ ਦਾ ਸੰਸਥਾ ਦੇ ਮੈਂਬਰਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਕੈਂਪ ਦੌਰਾਨ ਜਿੱਥੇ ਸਿਵਲ ਹਸਪਤਾਲ ਜਲੰਧਰ ਦੀ ਟੀਮ ਵੱਲੋਂ 100 ਦੇ ਕਰੀਬ ਖੂਨਦਾਨੀਆਂ ਵੱਲੋਂ ਦਿੱਤਾ ਗਿਆ ਖੂਨ ਇਕੱਤਰ ਕੀਤਾ ਗਿਆ, ਉੱਥੇ ਹੀ ਡਾਕਟਰ ਸ਼ਿਵ ਕੁਮਾਰ ਅਤੇ ਹਲਕਾ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਨੇ ਕਲੱਬ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕਰਦਿਆਂ ਸਮੂਹ ਖੂਨਦਾਨ ਕਰਨ ਵਾਲੇ ਖੂਨਦਾਨੀਆਂ ਦਾ ਧੰਨਵਾਦ ਕੀਤਾ। ਉਨ੍ਹਾਂ ਕਿਹਾ ਕਿ ਖੂਨਦਾਨੀਆਂ ਵੱਲੋਂ ਦਾਨ ਕੀਤਾ ਇਹ ਖੂਨ ਇਸ ਆਪਰੇਸ਼ਨ ਵਿੱਚ ਜ਼ਖਮੀ ਹੋਏ ਫੌਜੀਆਂ ਦੀ ਜ਼ਰੂਰਤ ਨੂੰ ਪੂਰਾ ਕਰੇਗਾ। ਉਨ੍ਹਾਂ ਸਮੂਹ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਉਹ ਬਿਨਾਂ ਕਿਸੇ ਡਰ ਅਤੇ ਭੈ ਦੇ ਆਪਣਾ ਖੂਨਦਾਨ ਕਰਨ, ਤਾਂ ਜੋ ਲੋੜ ਪੈਣ ਤੇ ਕਿਸੇ ਵੀ ਜ਼ਰੂਰਤਮੰਦ ਇਨਸਾਨ ਦੀ ਜ਼ਿੰਦਗੀ ਨੂੰ ਬਚਾਇਆ ਜਾ ਸਕੇ।
ਤਰ੍ਹਾਂ ਕਿ ਪਿਛਲੇ 10 ਕੁ ਦਿਨ ਤੋਂ ਲਗਾਤਾਰ ਜਿਹੜਾ ਹੈਗਾ ਭਾਰਤ ਅਤੇ ਪਾਕਿਸਤਾਨ ਦੇ ਜਿਹੜੇ ਹਾਲਾਤ ਸੀਗੇ, ਉਹ ਤਣਾਅਪੂਰਨ ਸੀਗੇ। ਔਰ ਜਿੱਥੇ ਪਹਿਲਾਂ ਪਾਕਿਸਤਾਨ ਵੱਲੋਂ ਪਹਿਲਾਂ ਦੀ ਤਰ੍ਹਾਂ ਗਲਤ ਮਨਸੂਬਿਆਂ ਦੇ ਤਹਿਤ ਉਹਨਾਂ ਨੇ ਪਹਿਲਗਾਮ ਵਿਖੇ ਜਿਹੜਾ ਸਾਡੇ ਨਿਰਦੋਸ਼ ਭਾਰਤ ਵਾਸੀਆਂ ਦਾ ਜਿਹੜਾ ਕਤਲ ਕੀਤਾ ਸੀਗਾ, ਉਹਦੇ ਇਵਜ਼ ਵਿੱਚ ਜਿਹੜਾ ਹੈਗਾ ਉਸ ਦਿਨ ਤੋਂ ਤਣਾਅਪੂਰਨ ਪੋਜੀਸ਼ਨ ਚੱਲ ਰਹੀ ਸੀਗੀ। ਔਰ ਥੋੜ੍ਹੇ ਦਿਨ, 2-3 ਦਿਨ ਪਹਿਲਾਂ ਜਿਹੜਾ ਹੈਗਾ ਭਾਰਤ ਦੇਸ਼ ਵੱਲੋਂ ਉਹਦਾ ਜਵਾਬੀ ਹਮਲਾ ਕਰਦੇ ਹੋਏ ਜਿਹੜਾ ਹੈਗਾ ਜਿੱਥੇ ਪਾਕਿਸਤਾਨ ਦੇ ਜਿਹੜੇ ਹੈਗੇ ਆ ਕੈਂਪਸ ਲੱਗੇ ਹੋਏ ਸੀਗੇ, ਉਹਨਾਂ ਨੂੰ ਡਿਸਟਰੋਏ ਕੀਤਾ। ਔਰ ਉਸ ਤੋਂ ਬਾਅਦ ਜਿਹੜਾ ਹੈਗਾ ਪਾਕਿਸਤਾਨ ਵੱਲੋਂ ਜਿਹੜਾ ਹੈਗਾ ਭਾਰਤ ਦੇ ਜਿਹੜਾ ਹੈਗਾ ਜਿੱਥੇ ਸਰਹੱਦੀ ਹਲਕਿਆਂ ਵਿੱਚ, ਉਸ ਦੇ ਨਾਲ ਹੀ ਜਿਹੜੇ ਸਿਵਲੀਅਨ ਇਲਾਕੇ ਸੀਗੇ, ਬੇਸ਼ੱਕ ਦੀ ਪੰਜਾਬ ਦੇ, ਜਿਵੇਂ ਆਪਾਂ ਸਾਰੇ ਜਾਣਦੇ ਕਿ ਪਰਸੋਂ 12 ਸ਼ਹਿਰਾਂ ਦੇ ਵਿੱਚ ਜਿਹੜੇ ਹੈਗੇ ਆ ਮਿਜ਼ਾਈਲ ਜਿਹੜਾ ਅਟੈਕ ਹੋਇਆ ਸੀਗਾ, ਉਹਦੇ ਵਿੱਚ ਜਿਹੜਾ ਕੱਲ੍ਹ ਇਸ ਤਰ੍ਹਾਂ ਕਿ ਸਾਡਾ ਪ੍ਰੇਮਪੁਰ ਪਿੰਡ ਹੈਗਾ, ਉਹਦੇ ਵਿੱਚ ਮਿਜ਼ਾਈਲ ਇੱਕ ਖੇਤਾਂ ਵਿੱਚ ਜਾ ਕੇ ਗਿਰੀ ਤੇ ਲੋਕਾਂ ਦੇ ਵਿੱਚ ਜਿਹੜਾ ਕਾਫੀ ਜਿੱਥੇ ਦਹਿਸ਼ਤ ਦਾ ਮਾਹੌਲ ਸੀਗਾ, ਉੱਥੇ ਹੀ ਸਾਰੇ ਦੇਸ਼ ਵਾਸੀ ਵਧਾਈ ਦੇ ਪਾਤਰ ਹਨ ਕਿ ਸਾਰਿਆਂ ਨੇ ਇਸ ਸਮੇਂ ਦੇਸ਼ ਦੀ ਖਾਤਰ ਜਿਹੜਾ ਹੈਗਾ ਹਰ ਸੰਭਵ ਯਤਨ ਕਰਨ ਦਾ ਜਿੱਥੇ ਵਚਨ ਦਿੱਤਾ ਹੈਗਾ, ਉੱਥੇ ਹੀ ਆਪਾਂ ਸਾਰੇ ਜਾਣਦੇ ਹੈਗੇ ਕਿ ਫਗਵਾੜੇ ਵਿੱਚ ਆਪਾਂ ਸਾਰੇ ਜਾਣਦੇ ਹੈਗੇ ਕਿ ਜਿੰਨਿਆਂ ਐਨਜੀਓਜ਼ ਵੱਲੋਂ ਇੱਥੇ ਕੰਮ ਕੀਤਾ ਜਾਂਦਾ ਹੈਗਾ, ਉਹ ਸਾਰੇ ਪੰਜਾਬ ਵਿੱਚ ਮਿਸਾਲ ਹੈਗੀ ਹੈ। ਉਸੇ ਤਹਿਤ ਜਿਹੜੇ ਹਿੰਦੁਸਤਾਨ ਬਲੱਡ ਡੋਨਰਸ ਰਜਿਸਟਰ ਜਿਹੜੀ ਕਲੱਬ ਹੈਗੀ ਆ, ਉਹਦੇ ਵੱਲੋਂ ਅੱਜ ਜਿਹੜਾ ਹੈਗਾ ਅੱਜ ਦੇ ਹਾਲਾਤਾਂ ਨੂੰ ਮੁੱਖ ਰੱਖਦੇ ਹੋਏ ਜਿਹੜਾ ਇੱਥੇ ਬਲੱਡ ਕੈਂਪ ਲਗਾਇਆ ਗਿਆ ਹੈਗਾ। ਔਰ ਮੈਂ ਉਮੀਦ ਕਰਦਾ ਹਾਂ ਕਿ ਅੱਜ ਬਹੁਤ ਵੱਡੀ ਗਿਣਤੀ ਵਿੱਚ ਸਾਡੇ ਫਗਵਾੜਾ ਵਾਸੀ ਜਿਹੜਾ ਇਹਦੇ ਵਿੱਚ ਆ ਕੇ ਯੋਗਦਾਨ ਪਾਉਣਗੇ, ਕਿਉਂਕਿ ਕਦੇ ਵੀ ਸਮਾਂ ਇਸ ਤਰ੍ਹਾਂ ਦਾ ਆ ਸਕਦਾ ਕਿ ਸਾਨੂੰ ਖੂਨ ਦੀ ਜੇ ਜ਼ਰੂਰਤ ਪੈ ਸਕਦੀ ਹੈ। ਤਾਂ ਇਸ ਕਰਕੇ ਸਾਰੇ ਹੀ ਭਾਰਤ ਵਾਸੀਆਂ ਦਾ ਤੇ ਫਗਵਾੜਾ ਵਾਸੀਆਂ ਦਾ ਜਿਹੜਾ ਹੈਗਾ ਇਸ ਮੌਕੇ ਕਣ ਕਣ ਦਿੱਤਾ ਹੋਇਆ ਜਿਹੜਾ ਖੂਨ ਹੈਗਾ, ਉਹ ਜਿਹੜਾ ਹੈਗਾ ਸਾਡੀਆਂ ਕੀਮਤੀ ਜਾਨਾਂ ਬਚਾਉਣ ਵਿੱਚ ਉਹ ਸਹਾਈ ਹੋਵੇਗਾ, ਕਿਉਂਕਿ
ਇਹ ਜਿਹੜਾ ਆਪਣਾ ਹਿੰਦੁਸਤਾਨ ਵਾਲਿਆਂ ਨੇ ਜਿਹੜਾ ਇੱਕ ਬਲੱਡ ਡੋਨੇਸ਼ਨ ਕੈਂਪ ਲਗਾਇਆ, ਇਹ ਫੋਰ ਆਪਾਂ ਜਿਹੜੀ ਸਿਵਲ ਪੋਪੂਲੇਸ਼ਨ ਵਾਸਤੇ ਇੱਕ ਬਹੁਤ ਹੀ ਵਧੀਆ ਨੋਬਲ ਕਾਜ਼ ਵਾਸਤੇ ਹੈ। ਔਰ ਮੈਂ ਸਾਰੇ ਜਿੰਨੇ ਵੀ ਵਸਨੀਕ ਹੈਗੇ ਫਗਵਾੜੇ ਦੇ, ਉਹਨਾਂ ਨੂੰ ਇਹੀ ਕਰ ਰਿਹਾ ਉਹਨਾਂ ਦੇ ਅੱਗੇ ਰਿਕੁਐਸਟ ਕਰਦਾ ਕਿ ਵੱਧ ਚੜ੍ਹ ਕੇ ਇਹ 'ਚ ਹਿੱਸਾ ਲਓ, ਕਿਉਂਕਿ ਇਹ ਜਿਹੜਾ ਬਲੱਡ ਹੈ ਇਹ ਗਵਰਨਮੈਂਟ ਹਸਪੀਟਲ ਦੇ ਵਿੱਚ ਜਾਏਗਾ, ਕਿਤੇ ਵਿਕੇਗਾ ਨਹੀਂ, ਇੱਕ ਆਮ ਗਰੀਬ ਬੰਦੇ ਦੇ ਕੰਮ ਆਏਗਾ।
ਜਵਾਨਾਂ ਨੂੰ ਬਲੱਡ ਦੀ ਵੀ ਜ਼ਰੂਰਤ
ਇਸ ਟਾਈਮ ਚਲੋ ਵਾਰ ਸਿਚੁਏਸ਼ਨ ਦੇ ਵਿੱਚ ਜਵਾਨਾਂ ਵਾਸਤੇ ਬਲੱਡ ਦੀ ਜ਼ਰੂਰਤ ਪੈਂਦੀ। ਔਰ ਅਸੀਂ ਕਦੇ ਵੀ ਜਿੱਦਾਂ ਸਿਵਲ ਹਸਪੀਟਲ ਜਲੰਧਰ ਤੋਂ ਟੀਮ ਆਈ ਹੈ, ਉੱਥੇ ਸਾਨੂੰ ਕਦੇ ਵੀ ਇਹਨਾਂ ਨੇ ਕਦੇ ਵੀ ਡਿਨਾਈ ਨਹੀਂ ਕੀਤਾ। ਅਸੀਂ ਉੱਥੇ ਵੀ ਵੈਸੇ ਵਿੱਚ ਅਸੀਂ ਕੈਂਪ ਲਗਾਉਂਦੇ ਰਹਿੰਦੇ ਹਾਂ ਤੇ ਇੱਥੇ ਵੀ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਬਹੁਤ ਵਧੀਆ ਤਰੀਕੇ ਨਾਲ ਇੱਥੇ ਆਓ ਔਰ ਜਿੰਨਾ ਤੋਂ ਜਿੰਨਾ ਆਪਣਾ ਯੋਗਦਾਨ ਦੇ ਸਕਦੇ ਦੇਣਾ ਚਾਹੀਦਾ।
ਇਸ ਦੌਰਾਨ ਕੌਂਸਲ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਆਪਣੇ ਸੰਬੋਧਨ ਵਿੱਚ ਕੌਂਸਲ ਦੇ ਮੈਂਬਰ ਨੀਰਜ ਬਖਸ਼ੀ ਤੋਂ ਇਲਾਵਾ ਹੋਰਨਾਂ ਮੈਂਬਰਾਂ ਨੇ ਜਿੱਥੇ ਆਏ ਹੋਏ ਸਾਰੇ ਹੀ ਮਹਿਮਾਨਾਂ ਦਾ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਖੂਨਦਾਨ ਕਰਨ ਵਾਲੇ ਸਾਰੇ ਹੀ ਖੂਨਦਾਨੀਆਂ ਦਾ ਵੀ ਧੰਨਵਾਦ ਕੀਤਾ। ਉਹਨਾਂ ਵਿਸ਼ਵਾਸ ਦਿਵਾਇਆ ਕਿ ਉਹਨਾਂ ਵੱਲੋਂ ਆਉਣ ਵਾਲੇ ਸਮੇਂ ਵਿੱਚ ਵੀ ਇਸ ਤਰ੍ਹਾਂ ਦੇ ਉਪਰਾਲੇ ਜਾਰੀ ਰੱਖੇ ਜਾਣਗੇ। ਇਸ ਦੌਰਾਨ ਵਿਤਨਪੁਰੀ ਟੋਨੀ ਤੋਂ ਇਲਾਵਾ ਹੋਰ ਪਤਵੰਤੇ ਵੀ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਅੱਜ ਸ਼ਹਿਰ ਵਾਸੀਆਂ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਏਗੀ ਕਿ ਹਿੰਦੋਸਤਾਨ ਵੈਲਫੇਅਰ ਬਲੱਡ ਡੋਨਰਸ ਕਲੱਬ ਇੱਕ ਆਪਰੇਸ਼ਨ ਰਕਤ ਸਿੰਦੂਰ ਦੇ ਤਹਿਤ ਬਲੱਡ ਕੈਂਪ ਕਰਨ ਜਾ ਰਿਹਾ ਔਰ ਇਸ ਕੈਂਪ ਦੇ ਵਿੱਚ ਸਾਰੇ ਸ਼ਹਿਰ ਦੀਆਂ ਧਾਰਮਿਕ ਜਥੇਬੰਦੀਆਂ ਨੂੰ ਇਨਵਾਈਟ ਕੀਤਾ ਗਿਆ ਔਰ ਸਭ ਨੇ ਕਮਿਟ ਕੀਤਾ ਕਿ ਅਸੀਂ ਜਿੰਨੇ ਵੀ ਜਥੇਬੰਦੀਆਂ ਇਹ ਬਲੱਡ ਕੈਂਪ ਵਾਸਤੇ ਆਪਣੇ 5 ਤੋਂ 7 ਡੋਨਰ ਲੈ ਕੇ ਆਉਣਗੇ। ਔਰ ਸਾਨੂੰ ਇਸ ਸ਼ਹਿਰ ਵੱਲੋਂ ਬਹੁਤ ਵਧੀਆ ਹੁੰਗਾਰਾ ਮਿਲਿਆ ਔਰ ਅੱਛਾ ਕੈਂਪ ਚੱਲ ਰਿਹਾ ਹੈ ਇਹ, ਔਰ ਇਹ ਕੈਂਪ ਇਸ ਵੇਲੇ ਸਮਾਪਤੀ ਦੀ ਕਗਾਰ ਦੇ ਵਿੱਚ ਜਾ ਰਿਹਾ ਔਰ ਸਾਨੂੰ ਬੜੀ ਖੁਸ਼ੀ ਹੈ ਕਿ ਸਾਰੇ ਸ਼ਹਿਰ ਨੇ ਸਾਨੂੰ ਇੰਨਾ ਵਧੀਆ ਹੁੰਗਾਰਾ ਦੇ ਕੇ ਇਹ ਕੈਂਪ ਨੂੰ ਸਫਲ ਕੀਤਾ।